ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਪਰਮ ਸਤਿਕਾਰਯੋਗ ਦੀਨ ਦੁਨੀਆ ਦੇ ਮਾਲਕ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤਰਸ ਸਦਕਾ ਧੰਨ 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 ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੇ ਅਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਇਹ ਸ਼ਤਾਬਦੀ ਪ੍ਰਾਰੰਭ ਹੋਈ, ਉਸ ਸ਼ਤਾਬਦੀ ਨੂੰ ਸਮਰਪਿਤ ਮਹਾਰਾਜ ਜੀ ਦੇ ਘਰ ਦਾ ਪਿਆਰ ਲੈਣ ਵਾਸਤੇ, ਆਪ ਸਿੱਖ ਸੰਗਤਾਂ ਦੀਆਂ ਅਸੀਸਾਂ ਲੈਣ ਵਾਸਤੇ ਆਪ ਸਿੱਖ ਸੰਗਤਾਂ ਨੇ ਜੋ ਸੇਵਾ ਲਾਈ, ਮਹਾਰਾਜ ਜੀ ਨੇ ਜੋ ਅੰਦਰੋਂ ਪ੍ਰੇਰਣਾ ਬਖਸ਼ੀ, ਉਸ ਪ੍ਰੇਰਣਾ ਸਦਕਾ ਮਹਾਰਾਜ ਜੀ ਦੀ ਸਮੁੱਚੀ ਗੁਰਬਾਣੀ ਦੀ ਆਪਾਂ ਵਿਚਾਰ ਲੜੀ ਪ੍ਰਾਰੰਭ ਕੀਤੀ ਹੈ। ਅੱਜ ਪਾਵਨ ਅੰਗ ਦੋ ਸੌ ਉੱਨੀ ਦੇ ਉੱਪਰ ਸੁਭਾਇਮਾਨ ਗੌੜੀ ਰਾਗ ਦੇ ਅੰਦਰ ਮਹਾਰਾਜ ਜੀ ਦਾ ਦੂਸਰਾ ਬਚਨ ਸਾਂਝਾ ਕਰਨਾ ਹੈ, ਜਿਹਦੇ ਵਿੱਚ ਸਾਹਿਬ ਕਿਰਪਾ ਕਰਨਗੇ। ਗੌੜੀ ਮਹੱਲਾ ਨਾਵਾਂ। ਸਾਧੋ ਰਚਨਾ ਰਾਮ ਬਣਾਈ, ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਰਹਾਉ। ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਹਰ ਮੂਰਤ ਬਿਸਰਾਈ। ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿ ਨਾਈ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸਰਨਾਈ। ਇਹ ਪਾਤਸ਼ਾਹ ਜੀ ਦੇ ਪਾਵਨ ਬਚਨ ਅੱਜ ਆਪਾਂ ਸਾਂਝੇ ਕਰਨੇ ਹਨ। ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀ, ਅਸੀਸ ਬਖਸ਼ੋ, ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਤਰਸ ਦੇ ਘਰ ਵਿੱਚ ਆਣ ਕੇ ਇੱਕ ਬਖਸ਼ਿਸ਼ ਕਰਦੇ। ਮਹਾਰਾਜ ਜੀ ਦੱਸਦੇ ਗੌੜੀ ਮਹੱਲਾ ਨਾਵਾਂ, nove patshah ਜੀ ਦੇ ਇਹ ਪਾਵਨ ਬਚਨ ਨੇ। ਸਾਹਿਬ ਕਹਿੰਦੇ ਸਾਧੋ ਰਚਨਾ ਰਾਮ ਬਣਾਈ। ਮਹਾਰਾਜ ਜੀ ਕਹਿੰਦੇ ਆ ਪਿਆਰਿਓ, ਆ ਜਿਹੜੀ ਸ੍ਰਿਸ਼ਟੀ ਤੁਸੀਂ ਵੇਂਹਦੇ ਪਏ ਨਾ ਰੱਬ ਦੀ, ਇਹ ਰੱਬ ਨੇ ਪੈਦਾ ਕੀਤੀ ਹੈ। ਇਹਦੇ ਸਭ ਤੋਂ ਵੱਡੇ ਜੇ ਅਰਥ ਕਰਨੇ ਹੋਣ ਨਾ, ਤੇ ਮਹਾਰਾਜ ਨੇ ਸ਼ੁਰੂਆਤ ਦੇ ਵਿੱਚ ਕਹਿ ਦਿੱਤਾ, ਕਹਿੰਦੇ ਕਰਤਾ ਪੁਰਖ, ਉਹ ਆਪ ਹੀ ਕਰਨਹਾਰ ਜੇ, ਉਹੀ ਉਹ ਇਹਦਾ ਮਾਲਕ ਆ। ਮਹਾਰਾਜ ਜੀ ਕਹਿੰਦੇ ਹੋਰ ਕੋਈ ਮਾਲਕ ਨਹੀਂ ਹੈ। ਸਾਹਿਬ ਤਰਸ ਕਰਕੇ ਕਹਿੰਦੇ ਨੇ ਆਹ ਜਿਹੜੀ ਰਚਨਾ ਆ ਇਹ ਉਸ ਪਰਮਾਤਮਾ ਨੇ ਪੈਦਾ ਕੀਤੀ ਹੈ। ਇਹ ਗੱਲ ਭਲਾ ਕਿਉਂ ਕੀਤੀ ਮਹਾਰਾਜ ਨੇ?
ਗੱਲ ਤੇ ਬੜੀ ਸੌਖੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਆਹ ਸ੍ਰਿਸ਼ਟੀ ਰੱਬ ਨੇ ਪੈਦਾ ਕੀਤੀ ਹੈ, ਪਰ ਸੱਚ ਕਰਕੇ ਜਾਣੀਏ ਕਿ ਸਾਨੂੰ ਯਕੀਨ ਹੈ ਵੀ ਇਹਨੂੰ ਮਹਾਰਾਜ ਨੇ ਪੈਦਾ ਕੀਤਾ? ਆਪਾਂ ਨੂੰ ਨਹੀਂ ਯਕੀਨ। ਆਓ ਝਾਤ ਮਾਰੀਏ ਥੋੜ੍ਹੀ ਜਿਹੀ। ਮੰਨ ਕੇ ਚੱਲੋ ਕਿਸੇ ਦਾ ਕੱਦ ਮਧਰਾ ਹੈ ਤੇ ਕਿਸੇ ਦਾ ਕੱਦ ਲੰਮਾ ਆ, ਕਿਸੇ ਦਾ ਰੰਗ ਥੋੜ੍ਹਾ ਜਿਹਾ ਸਾਂਵਲਾ ਜਾਂ ਪੱਕਾ ਆ ਤੇ ਕੋਈ ਗੋਰਾ ਆ, ਕਿਸੇ ਦੇ ਕੋਲ ਚਾਰ ਪੈਸੇ ਦੁਨਿਆਵੀ ਤੌਰ ਤੇ ਘੱਟ ਨੇ ਤੇ ਕਿਸੇ ਕੋਲ ਵੱਧ ਨੇ। ਹੁਣ ਆਪਾਂ ਆਪਣੇ ਅੰਦਰ ਝਾਤ ਮਾਰੀਏ ਵੀ ਜਿਨ੍ਹਾਂ ਕੋਲ ਸਾਡੇ ਮੁਕਾਬਲੇ ਕੁਝ ਘੱਟ ਆ, ਅਸੀਂ ਉਹਨਾਂ ਨੂੰ ਆਪਣੇ ਨੇੜੇ ਨਹੀਂ ਬਹਿਣ ਦਿੰਦੇ। ਬਹੁਤੇ ਬੰਦਿਆਂ ਦਾ ਇਹ ਹਿਸਾਬ ਆ। ਜਿਨ੍ਹਾਂ ਕੋਲ ਸਾਡੇ ਤੋਂ ਵੱਧ ਆ, ਉਹ ਸਾਨੂੰ ਆਪਣੇ ਨੇੜੇ ਨਹੀਂ ਬਹਿਣ ਦਿੰਦੇ। ਹੋਰ ਇੱਕ ਉਦਾਹਰਣ ਦੇ ਦੇਵਾਂ। ਮੰਨ ਕੇ ਚੱਲੋ ਕੋਈ ਬੱਚਾ ਜਮਾਂਦਰੂ ਦਿਮਾਗੀ ਤੌਰ ਤੇ ਠੀਕ ਨਾ ਹੋਵੇ, ਉਹ ਹਰਕਤਾਂ ਇਸ ਤਰ੍ਹਾਂ ਦੀਆਂ ਕਰੇ ਜਿਹੜੀਆਂ ਆਮ ਦੁਨੀਆਂਦਾਰਾਂ ਦੇ ਬੱਚੇ ਨਹੀਂ ਕਰਦੇ, ਜਾਂ ਜਿਹੜੇ ਬੱਚੇ ਸਧਾਰਨ ਰੂਪ ਵਿੱਚ ਆਮ ਪੈਦਾ ਹੁੰਦੇ ਨੇ ਉਹਨਾਂ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ, ਤਾਂ ਬੜੇ ਲੋਕ ਉਹਨਾਂ ਬੱਚਿਆਂ ਨੂੰ ਨਫ਼ਰਤ ਕਰਦੇ ਨੇ, ਕਹਿਣਗੇ ਨਹੀਂ ਜੀ ਇਹਨਾਂ ਦਾ ਰਹਿਣ ਸਹਿਣ ਠੀਕ ਨਹੀਂ ਹੈ। ਇੱਕ ਗੱਲ ਬੜੀ ਬਰੀਕੀ ਨਾਲ ਸੋਚਣਾ, ਆਪਾਂ ਇਸ ਸੰਸਾਰ ਤੇ ਪੈਦਾ ਹੋਏ ਹਾਂ, ਜਿਹੜੇ ਚੰਗੇ ਭਲੇ ਆ, ਜਿਨ੍ਹਾਂ ਨੂੰ ਰੱਬ ਨੇ ਵੇਖਣ ਵਾਸਤੇ ਅੱਖਾਂ ਦਿੱਤੀਆਂ, ਬੋਲਣ ਵਾਸਤੇ ਰਸਨਾ, ਸੁਣਨ ਵਾਸਤੇ ਕੰਨ ਦਿੱਤੇ, ਕੰਮ ਕਾਰ ਕਰਨ ਵਾਸਤੇ ਹੱਥ ਦਿੱਤੇ, ਚੱਲਣ ਵਾਸਤੇ ਸੋਹਣੇ ਸਜਾ ਕੇ ਪੈਰ ਦਿੱਤੇ, ਮਹਾਰਾਜ ਨੇ ਸਭ ਕੁਝ ਪੂਰਾ ਦਾ ਪੂਰਾ ਦਿੱਤਾ ਆ, ਪਰ ਆਪਾਂ ਉਹਨਾਂ ਨੂੰ ਥੋੜ੍ਹੀ ਜਿਹੀ ਨਫ਼ਰਤ ਕਰਦੇ ਹਾਂ। ਕਈ ਤੇ ਬਹੁਤ ਹੀ ਜ਼ਿਆਦਾ ਕਰ ਜਾਂਦੇ ਨੇ, ਰੰਗ ਰੂਪ ਕਰਕੇ, ਪੈਸੇ ਧੇਲੇ ਕਰਕੇ, ਪੜ੍ਹਾਈ ਕਰਕੇ, ਅਨਪੜ੍ਹਤਾ ਕਰਕੇ ਆਪਾਂ ਦੂਜਿਆਂ ਨੂੰ ਨਫ਼ਰਤ ਕਰਦੇ ਹਾਂ, ਟੇਢੀ ਅੱਖ ਨਾਲ ਵੇਹਣੇ ਹਾਂ। ਕਿ ਜਿਸ ਬੰਦੇ ਦੇ ਅੰਦਰ ਕਿਸੇ ਦੂਜੇ ਲਈ ਨੀਵਾਂ ਜਾਂ ਉੱਚਾ ਖਿਆਲ ਚੱਲਦਾ ਹੈ, ਕੀ ਉਸ ਬੰਦੇ ਨੂੰ ਦਿਸਦਾ ਪਿਆ ਕਿ ਇਹ ਰਚਨਾ ਪ੍ਰਮਾਤਮਾ ਦੀ ਹੈ? ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਉੱਪਰ ਇੱਕ ਰੋਪੜ ਦਾ ਰਹਿਣ ਵਾਲਾ ਚੌਧਰੀ ਆਇਆ। ਉਸ ਚੌਧਰੀ ਨੇ ਮਹਾਰਾਜ ਦੇ ਚਰਨਾਂ ਵਿੱਚ ਆਣ ਕੇ ਬੇਨਤੀ ਕੀਤੀ, ਕਹਿੰਦੇ ਪਾਤਸ਼ਾਹ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ। ਸਾਹਿਬ ਜੀ ਕਹਿੰਦੇ ਹੁਕਮ ਕਰੋ। ਕਹਿੰਦੇ ਮਹਾਰਾਜ ਬੇਨਤੀ ਇਹ ਹੈ, ਮੇਰੇ ਘਰੇ ਪੁੱਤਰ ਨਹੀਂ ਹੈ। ਸਾਹਿਬ ਜੀ ਕਹਿੰਦੇ ਤੈਨੂੰ ਪੁੱਤਰ ਤੇ ਦੇ ਦਈਏ, ਪਰ ਤੂੰ ਤੇ ਰੱਬ ਦਾ ਸ਼ਰੀਕ ਏ, ਤੂੰ ਰੱਬ ਦਾ ਦੁਸ਼ਮਣ ਏ, ਜਿਹਨੇ ਰੱਬ ਨਾਲ ਵੈਰ ਪਾਇਆ ਹੋਵੇ, ਮਹਾਰਾਜ ਜੀ ਕਹਿੰਦੇ ਉਹਨੂੰ ਪੁੱਤਰ ਕਿੱਥੋਂ ਦੇ ਦਈਏ? ਉਹਨੇ ਕਿਹਾ ਸਾਹਿਬ ਮੈਂ ਕਿੱਥੇ ਰੱਬ ਨਾਲ ਵੈਰ ਪਾਇਆ ਆ? ਮਹਾਰਾਜ ਕਹਿੰਦੇ ਤੇਰੇ ਘਰੇ ਧੀਆਂ ਪੈਦਾ ਹੋਈਆਂ, ਤੂੰ ਉਹਨਾਂ ਧੀਆਂ ਨੂੰ ਆਪਣੀ ਮੰਜੀ ਦੇ ਪਾਵੇ ਥੱਲੇ ਉਹਨਾਂ ਦੀ ਧੌਣ ਰੱਖ ਕੇ ਮਾਰ ਦਿੱਤਾ। ਕੱਲੀਆਂ ਆਪਣੀਆਂ ਹੀ ਨਹੀਂ, ਜੇ ਕੋਈ ਵੀ ਤੇਰੇ ਇਲਾਕੇ ਦੇ ਵਿੱਚ ਆਪਣੀ ਧੀ ਮਾਰਨ ਦੀ ਆਪਣੀ ਹਿੰਮਤ ਨਹੀਂ ਜੁਟਾ ਸਕਦਾ ਸੀ, ਮਹਾਰਾਜ ਕਹਿੰਦੇ ਤੂੰ ਉਹਨਾਂ ਦੇ ਘਰੇ ਜਾ ਜਾ ਕੇ ਉਹਨਾਂ ਦੀਆਂ ਬੱਚੀਆਂ ਗਲਾ ਘੁੱਟ ਕੇ ਜਾਂ ਹੋਰ ਤਰੀਕਿਆਂ ਨਾਲ ਮਾਰਦਾ ਸੈਂ। ਕਹਿੰਦੇ ਤੂੰ ਦੱਸ, ਤੈਨੂੰ ਰੱਬ ਦਾ ਬਣਾਇਆ ਹੋਇਆ ਪੁੱਤਰ ਤੇ ਪ੍ਰਵਾਨ ਹੈ, ਪਰ ਰੱਬ ਦੀ ਪੈਦਾ ਕੀਤੀ ਹੋਈ ਧੀ ਪ੍ਰਵਾਨ ਨਹੀਂ ਹੈ। ਮਹਾਰਾਜ ਕਹਿੰਦੇ ਜਿਹੜਾ ਰੱਬ ਦੀ ਬਣਾਈ ਹੋਈ ਕਿਸੇ ਵੀ ਚੀਜ਼ ਨੂੰ ਨਫ਼ਰਤ ਕਰੇ, ਸਾਹਿਬ ਕਹਿੰਦੇ ਉਹ ਦੁਨੀਆਦਾਰਾਂ ਵਿੱਚ ਸ਼ੋਭਾ ਲਾਇਕ ਹੋ ਸਕਦਾ ਹੈ, ਸਤਿਕਾਰਤ ਹੋ ਸਕਦਾ ਹੈ, ਪਰ ਗੁਰੂ ਨਾਨਕ ਸਾਹਿਬ ਦੇ ਘਰੇ ਨਹੀਂ ਉਹ ਪ੍ਰਵਾਨ ਹੋ ਸਕਦਾ। ਉਹਨੇ ਮਾਫੀ ਮੰਗੀ, ਮਹਾਰਾਜ ਨੇ ਬਖਸ਼ਿਸ਼ ਕੀਤੀ। ਗੁਰੂ ਨਾਨਕ ਦਾ ਤੇ ਦਰ ਹੀ ਬਖਸ਼ਣ ਵਾਲਾ ਆ। ਕਹਿਣ ਤੋਂ ਭਾਵ ਜਿਹਨੂੰ ਜਿਹਨੂੰ ਆਪਾਂ ਦੁਨਿਆਵੀ ਤੌਰ ਤੇ ਕਿਸੇ ਵੀ ਤਰੀਕੇ ਨਾਲ ਨਫ਼ਰਤ ਕਰਦੇ ਆ ਨਾ, ਸੱਚ ਕਰਕੇ ਜਾਣਨਾ ਆਪਾਂ ਨੂੰ ਹਾਲੇ ਨਹੀਂ ਪਤਾ ਕਿ ਇਹਨੂੰ ਰੱਬ ਨੇ ਪੈਦਾ ਕੀਤਾ ਕਿ ਨਹੀਂ ਪੈਦਾ ਕੀਤਾ। ਕੋਈ ਬੰਦਾ ਸਾਡੀ ਗੱਲ ਨਾਲ ਨਾ ਸਹਿਮਤ ਹੋਵੇ, ਉਹਦਾ ਵਿਰੋਧ ਕਰਦੇ ਹਾਂ, ਉਹਨੂੰ ਭੰਡਦੇ ਹਾਂ, ਨਿੰਦਦੇ ਹਾਂ, ਸੱਚ ਕਰਕੇ ਜਾਣਨਾ ਇਹ ਵੀ ਅੰਦਰ ਜਿਹੜੀ ਬਿਰਤੀ ਖੜੀ ਏ, ਇਹ ਇੱਥੇ ਹੀ ਖਲੋਤੀ ਹੋਈ ਕਿ ਇਹਨੂੰ ਰੱਬ ਨੇ ਨਹੀਂ ਪੈਦਾ ਕੀਤਾ। ਸਾਹਿਬ ਇਸੇ ਲਈ ਮੈਨੂੰ ਤੁਹਾਨੂੰ ਇੱਕ ਗੱਲ ਸਮਝਾਉਣਾ ਚਾਹੁੰਦੇ ਨੇ ਅੱਜ। ਸਾਹਿਬ ਜੀ ਕਹਿੰਦੇ ਦੁਨੀਆਦਾਰੀ ਦੇ ਵਿੱਚ ਰਹਿ ਕੇ ਬੰਦਾ ਇੰਨਾ ਜ਼ਿਆਦਾ ਰੱਬ ਦੀ ਬਣਾਈ ਹੋਈ ਰਚਨਾ ਤੋਂ ਬੇਮੁਖ ਹੋ ਜਾਂਦਾ। ਕਿੰਨਾ ਕੁ? ਸਾਹਿਬ ਕਹਿੰਦੇ ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਮਹਾਰਾਜ ਜੀ ਕਹਿੰਦੇ ਬੰਦੇ ਦੇ ਸਾਹਮਣੇ ਇੱਕ ਮਰਦਾ, ਇੱਕ ਪੈਦਾ ਹੋ ਪੈਂਦਾ ਆ, ਇੱਕ ਸਾਬਤਾ ਆਪ ਖਲੋਤਾ ਆ। ਮਹਾਰਾਜ ਜੀ ਕਹਿੰਦੇ ਆ ਖੇਡ ਨਹੀਂ ਸਮਝ ਆਉਂਦੀ। ਕਹਿਣ ਤੋਂ ਭਾਵ ਮਹਾਰਾਜ ਦਾ ਇਹ ਸੀ, ਬੰਦੇ ਦੇ ਸਾਹਮਣੇ ਲਾਸ਼ ਪਈ ਹੋਵੇ ਤੇ ਬੰਦਾ ਦੁਨਿਆਵੀ ਗੱਲਾਂ ਨਹੀਂ ਛੱਡਦਾ। ਇਹਨੂੰ ਰੱਬ ਚੇਤੇ ਨਹੀਂ ਆਉਂਦਾਗਾ। ਪਤਾ ਸਭ ਨੂੰ ਆ ਮਰ ਜਾਣਾ, ਪਰ ਆਪਣੀ ਮੌਤ ਯਾਦ ਨਹੀਂ ਹੈ। ਮਹਾਰਾਜ ਜੀ ਕਹਿੰਦੇ ਇੱਕ ਬਿਨਸੈ ਇੱਕ ਅਸਥਿਰ ਮਨ, ਆਪਣੇ ਸਾਹਮਣੇ ਬੰਦਾ ਮਰਿਆ ਪਿਆ ਪਰ ਫਿਰ ਵੀ ਕਹਿੰਦਾ ਮੈਂ ਕਿਹੜਾ ਮਰ ਜਾਣਾ ਆ। ਮਹਾਰਾਜ ਜੀ ਕਹਿੰਦੇ ਬੰਦੇ ਦੀ ਆਹੀ ਸੁਰਤ ਨਹੀਂ ਸਮਝ ਆਉਂਦੀ ਪਈ। ਜਦੋਂ ਬੰਦੇ ਦੀ ਆਹ ਸੁਰਤ ਨਹੀਂ ਸਮਝ ਆਉਂਦੀ ਪਈ ਤੇ ਇਹਨੂੰ ਇਹ ਵੀ ਨਹੀਂ ਭੇਤ ਪਤਾ ਲੱਗ ਸਕਦਾ ਕਿ ਜੇ ਰੱਬ ਉਹਨੂੰ ਲੈ ਗਿਆ ਮੈਨੂੰ ਛੱਡੇਗਾ, ਜੇ ਉਹਨੂੰ ਰੱਬ ਨੇ ਪੈਦਾ ਕੀਤਾ ਉਹਨੂੰ ਰੱਬ ਲੈ ਗਿਆ ਮੈਨੂੰ ਛੱਡੇਗਾ। ਮਹਾਰਾਜ ਜੀ ਕਹਿੰਦੇ ਆਹ ਭੇਤ ਨਹੀਂ ਸਮਝ ਆਉਂਦਾ ਆਮ ਬੰਦਿਆਂ ਨੂੰ। ਫਿਰ ਮਹਾਰਾਜ ਜੀ ਇੱਕ ਬੜੀ ਪਿਆਰੀ ਰਹਾਉ ਦੇ ਬੰਦ ਤੋਂ ਬਾਅਦ ਕਿਰਪਾ ਕਰਦੇ, ਕਹਿੰਦੇ ਕਾਮ ਕ੍ਰੋਧ ਮੋਹ ਬਸ ਪ੍ਰਾਨੀ ਹਰ ਮੂਰਤ ਬਿਸਰਾਈ। ਮਹਾਰਾਜ ਜੀ ਕਹਿੰਦੇ ਬੰਦੇ ਨੂੰ ਰੱਬ ਭੁੱਲ ਗਿਆ। ਸਾਹਿਬ ਜੀ ਭੁੱਲਿਆ ਕਿਵੇਂ? ਮਹਾਰਾਜ ਜੀ ਕਹਿੰਦੇ ਇਹ ਕਾਮੀ ਹੈ, ਇਹ ਕ੍ਰੋਧੀ ਹੈ, ਇਹ ਲੋਭੀ ਹੈ। ਮਹਾਰਾਜ ਜੀ ਕਹਿੰਦੇ ਮੋਹ ਵਿੱਚ ਐਡਾ ਗਲਤਾਨ ਹੋਇਆ ਪਿਆ ਆ, ਇਹਨੂੰ ਰੱਬ ਦੇ ਘਰ ਦੀ ਸੋਝੀ ਨਹੀਂ ਹੈ। ਰੱਬ ਜਿਹਨੂੰ ਜਿਹਨੂੰ ਵੀ ਭੁੱਲਿਆ ਨਾ, ਸਾਹਿਬ ਜੀ ਦਾ ਇੱਕ ਬੜਾ ਪਿਆਰਾ ਬਚਨ ਜੇ, ਸਾਹਿਬ ਝਿੜਕ ਦੇ ਕੇ ਕਹਿੰਦੇ, ਕਹਿੰਦੇ ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਮਹਾਰਾਜ ਜੀ ਕਹਿੰਦੇ ਜੇ ਰੱਬ ਭੁੱਲ ਜਾਏ ਨਾ, ਇਦੂ ਵੱਡਾ ਦੁੱਖ ਕੋਈ ਨਹੀਂ ਹੈ। ਮਹਾਰਾਜ ਕਹਿੰਦੇ ਜੇ ਯਾਦ ਆ ਜਾਏ, ਇਦੂ ਵੱਡੀ ਰੱਬ ਦੀ ਸੇਵਾ ਕੋਈ ਨਹੀਂ ਹੈ। ਸਾਹਿਬ ਨੇ ਇਸੇ ਥਾਂ ਤੇ ਇੱਕ ਬੜਾ ਬਚਨ ਕੀਤਾ ਸੀ। ਮਹਾਰਾਜ ਜੀ ਕਹਿੰਦੇ ਤੂੰ ਵਿਸਰੈ ਤਾਂ ਸਭ ਕੋ ਲਾਗੂ, ਰੱਬ ਜੇ ਤੇਰੇ ਭੁੱਲ ਗਿਆ, ਤੇਰੇ ਚੇਤੇ ਵਿੱਚੋਂ ਚਲਾ ਗਿਆ, ਮਹਾਰਾਜ ਜੀ ਕਹਿੰਦੇ ਦੁਨੀਆ ਦੀਆਂ ਸਭ ਮੁਸੀਬਤਾਂ ਤੇਰੇ ਗਲੇ ਪਾ ਦਿਆਂਗੇ। ਸਾਹਿਬ ਇਸ ਲਈ ਇੱਕ ਬਚਨ ਕਰਦੇ ਆ, ਕਹਿੰਦੇ ਰੱਬ ਜਦੋਂ ਭੁੱਲਿਆ ਬੰਦਾ ਕਾਮ ਕ੍ਰੋਧ ਮੋਹ ਵਿੱਚ ਗਲਤਾਨ ਹੋ ਗਿਆ, ਤੇ ਜਦੋਂ ਬੰਦਾ ਕਾਮ ਕ੍ਰੋਧ ਮੋਹ ਦੇ ਵਿੱਚ ਇਸ ਖੂਹ ਦੇ ਵਿੱਚ ਡਿੱਗਦਾ ਪਿਆ ਨਾ, ਮਹਾਰਾਜ ਜੀ ਕਹਿੰਦੇ ਨਿਕਲਣ ਦਾ ਰਾਹ ਨਹੀਂ ਲੱਭਦਾ। ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਨਾ, ਤਿਤ ਸਰਵਰੜੈ ਭਈ ਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਹਾਰਾਜ ਜੀ ਕਹਿੰਦੇ ਬੰਦਾ ਅਜਿਹਾ ਮੋਹ ਦੇ ਚਿੱਕੜ ਵਿੱਚ ਫਸਿਆ ਤੋਂ ਨਿਕਲਿਆ ਨਹੀਂ ਜਾਂਦਾ। ਮਹਾਰਾਜ ਨਿਕਲਦਾ ਕਿਉਂ ਨਹੀਂ ਪਿਆ?
ਮਹਾਰਾਜ ਜੀ ਨੇ ਦੱਸਿਆ, ਮਹਾਰਾਜ ਜੀ ਕਹਿੰਦੇ ਇਹ ਨਿਕਲਦਾ ਤਾਂ ਨਹੀਂ ਪਿਆ ਕਿਉਂਕਿ ਇਹਦੀ ਜ਼ਿੰਦਗੀ ਦੇ ਵਿੱਚ ਇੱਕ ਵਰਤਾਰਾ ਵਰਤਿਆ ਆ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਮਹਾਰਾਜ ਜੀ ਕਹਿੰਦੇ ਜਦੋਂ ਰੱਬ ਨੂੰ ਚੇਤੇ ਨਹੀਂ ਕਰੇਗਾ, ਜਿੰਨੇ ਤੇਰੇ ਵਿੱਚ ਗੁਣ ਹੋਣਗੇ ਸਭ ਖੋਹ ਲਵਾਂਗੇ। ਮਹਾਰਾਜ ਕਹਿੰਦੇ ਨੇ ਰੱਬ ਦਾ ਇਹ ਬਣਾਇਆ ਵਰਤਾਰਾ ਹੁਕਮ ਆ। ਸਾਹਿਬ ਕਹਿੰਦੇ ਕਾਮ ਕ੍ਰੋਧ ਮੋਹ ਬਸ ਪ੍ਰਾਨੀ ਹਰ ਮੂਰਤ ਬਿਸਰਾਈ। ਕਹਿੰਦੇ ਇਹਨੂੰ ਰੱਬ ਭੁੱਲ ਗਿਆ ਆ। ਸਾਹਿਬ ਫਿਰ ਕਿਰਪਾ ਕਰਦੇ, ਕਹਿੰਦੇ ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰੈਣਾਈ। ਮਹਾਰਾਜ ਜੀ ਕਹਿੰਦੇ ਰੱਬ ਨੇ ਇਹਨੂੰ ਦਿੱਤਾ ਤਨ, ਹੈ ਇਹ ਝੂਠਾ ਆ। ਇਹ ਝੂਠਾ ਕਿਵੇਂ ਆ? ਅੱਜ ਤੋਂ ਛੇ ਮਹੀਨੇ ਪਹਿਲਾਂ ਆਪਾਂ ਹੋਰ ਤਰ੍ਹਾਂ ਥੋੜ੍ਹੇ ਜਿਹੇ ਦਿਸਦੇ ਸਾਂ, ਅਗਲੇ ਛੇ ਮਹੀਨਿਆਂ ਵਿੱਚ ਪਤਾ ਨਹੀਂ ਕੀ ਦਾ ਕੀ ਹੋ ਜਾਣਾ ਆ। ਇਹ ਨਿੱਤ ਬਦਲਦਾ ਆ, ਨਿੱਤ ਬਦਲਦਾ ਆ, ਹਰ ਪਲ ਬਦਲਦਾ ਆ। ਇਸ ਲਈ ਆਪਾਂ ਨੂੰ ਆਭਾਸ ਨਹੀਂ ਹੁੰਦਾ ਵੀ ਆਪਾਂ ਵੱਡੇ ਹੋ ਰਹੇ ਆ। ਕਿਉਂ? ਪਲ ਪਲ ਦਾ ਹੁਣ ਬੰਦਾ ਕਿਹੜਾ ਧਿਆਨ ਰੱਖੇ। ਹਾਂ, ਦਸ ਸਾਲ ਪਹਿਲਾਂ ਵੇਖਾਂਗੇ, ਅਗਲੇ ਦਸ ਸਾਲ ਸੋਚਾਂਗੇ ਤੇ ਹੋਰ ਤਰੀਕੇ ਨਾਲ, ਪਰ ਕੱਲ੍ਹ ਦੀ ਗੱਲ ਕਰਾਂਗੇ ਤੇ ਆਪਾਂ ਨੂੰ ਲੱਗੇਗਾ ਕੋਈ ਫਰਕ ਨਹੀਂ ਪਿਆ, ਪਰ ਫਰਕ ਸਹਿਜੇ ਸਹਿਜੇ ਪੈਂਦਾ। ਮਹਾਰਾਜ ਜੀ ਕਹਿੰਦੇ ਤਨ ਹੈਗਾ ਝੂਠਾ, ਪਰ ਬੰਦਾ ਸੱਚ ਕਰਕੇ ਬੈਠਾ ਆ। ਝੂਠਾ ਤਨ ਸਾਚਾ ਕਰ ਮਾਨਿਓ, ਜਿਉਂ ਸੁਪਨਾ ਰੈਣਾਈ। ਮਹਾਰਾਜ ਜੀ ਕਹਿੰਦੇ ਜਿਵੇਂ ਰਾਤ ਨੂੰ ਬੰਦਾ ਸੁੱਤਾ ਹੋਵੇ ਨਾ, ਉਹਨੂੰ ਸੁਪਨਾ ਆਉਂਦਾ ਆ, ਤਾਂ ਸੁਪਨੇ ਦੇ ਵਿੱਚ ਹੀ ਸੋਚਦਾ ਵੀ ਹੋਰ ਸੌਣਾ, ਹੋਰ ਵੇਖ ਲਾ ਅੱਗੇ ਕੀ ਹੋਏਗਾ, ਅੱਗੇ ਕੀ ਹੋਏਗਾ। ਮਹਾਰਾਜ ਜੀ ਕਹਿੰਦੇ ਉਹ ਸੁੱਤਾ ਹੀ ਰਹਿੰਦਾ ਬਿਸਤਰੇ ਤੇ, ਪਰ ਇਹ ਨਹੀਂ ਸਮਝਦਾ ਵੀ ਇਹ ਤੇ ਝੂਠ ਹੈ, ਇਹ ਫਰੇਬ ਆ। ਆ ਜੋ ਮੇਰੇ ਤੁਹਾਡੇ ਸਾਹਮਣੇ ਵਰਤਦਾ ਪਿਆ ਇਹ ਵੀ ਗੁਰਮੁਖੋ ਝੂਠ ਹੈ। ਸੋਚੋ ਜਦੋਂ ਜਿਹੜੇ ਆਪਣੇ ਵਿੱਚ ਕੋਈ ਚਾਲੀ ਸਾਲ ਦਾ, ਉਹ ਸੋਚ ਕੇ ਦੇਖੇ ਵੀ ਜਦੋਂ ਆਪਾਂ ਪੰਦਰਾਂ ਕੁ ਸਾਲਾਂ ਦੇ ਸਾਂ, ਅੱਜ ਤੋਂ ਪੱਚੀ ਸਾਲ ਕਿਵੇਂ ਬੀਤ ਗਏ ਇੱਕ ਚੁਟਕੀ ਦੇ ਵਿੱਚ, ਪਤਾ ਹੀ ਨਹੀਂ ਲੱਗਾ ਕਿਵੇਂ ਲੰਘ ਗਏ। ਸਾਹਿਬ ਕਹਿੰਦੇ ਨੇ ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰੈਣਾਈ। ਫਿਰ ਅੱਗੇ ਕਿਰਪਾ ਕਰਦੇ, ਕਹਿੰਦੇ ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਮਹਾਰਾਜ ਜੀ ਕਹਿੰਦੇ ਤੂੰ ਜੋ ਜੋ ਵੇਹਣਾ ਪਿਆ ਨਾ, ਇਹ ਸਭ ਜਾਣ ਵਾਲਾ ਆ। ਮਹਾਰਾਜ ਜੀ ਕਿਵੇਂ ਜਾਣ ਵਾਲਾ ਆ? ਮਹਾਰਾਜ ਜੀ ਕਹਿੰਦੇ ਬੱਦਲ ਆਉਂਦੇ ਨੇ ਨਾ ਸਾਵਣ ਦੇ ਮਹੀਨੇ ਵਿੱਚ ਜਾਂ ਅੱਗੇ ਪਿੱਛੇ, ਉਹ ਸੂਰਜ ਦੇ ਸਾਹਮਣੇ ਆ ਜਾਂਦੇ ਆ, ਜ਼ਮੀਨ ਦੇ ਉੱਪਰੋਂ ਦਾ ਪਰਛਾਵਾਂ ਪੈਂਦਾ, ਛਾਂ ਹੋ ਜਾਂਦੀ ਹੈ। ਕੋਈ ਬੰਦਾ ਇਹ ਸੋਚੇ ਵੀ ਮੈਂ ਬੱਦਲਾਂ ਦੇ ਛਾਵੇਂ ਆਪਣਾ ਘਰ ਪਾ ਲਵਾਂ, ਮੈਨੂੰ ਧੁੱਪ ਹੀ ਨਾ ਲੱਗੇ, ਜਾਂ ਮੈਂ ਸਾਰਾ ਦਿਨ ਇੱਥੇ ਖੜਾ ਰਵਾਂ, ਮੈਨੂੰ ਧੁੱਪ ਹੀ ਨਾ ਲੱਗੇ, ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਨਹੀਂ ਹੁੰਦਾ। ਆਹ ਜੋ ਕੁਝ ਤੁਸੀਂ ਵੇਖਦੇ ਪਏ ਹੋ ਉਹ ਇਹ ਬਿਨਸਨਹਾਰ ਆ, ਇਹਨੇ ਜਾਣਾ ਹੀ ਜਾਣਾ ਆ। ਇਸ ਲਈ ਭਗਤ ਰਵਿਦਾਸ ਮਹਾਰਾਜ ਸਾਹਿਬ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ। ਮਹਾਰਾਜ ਤਰਸ ਦੇ ਘਰ ਵਿੱਚ ਜਦੋਂ ਆਉਂਦੇ ਨਾ, ਉਹ ਬੜੇ ਪਿਆਰ ਨਾਲ ਕਹਿੰਦੇ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਮਹਾਰਾਜ ਜੀ ਕਹਿੰਦੇ ਇੱਕ ਦਿਨ ਮਰ ਜਾਣਾ ਆ। ਕਹਿਣ ਤੋਂ ਭਾਵ ਜੋ ਹੈ ਇਹ ਸਭ ਫਨਾ ਹੋਣ ਵਾਲਾ ਆ। ਸਾਹਿਬ ਫਿਰ ਕਿਰਪਾ ਕਰਕੇ ਕਹਿੰਦੇ, ਜਨ ਨਾਨਕ ਜਗ ਜਾਣਿਓ ਮਿਥਿਆ ਰਹਿਓ ਰਾਮ ਸਰਣਾਈ। ਮਹਾਰਾਜ ਜੀ ਕਹਿੰਦੇ ਇੱਕ ਗੱਲ ਯਾਦ ਰੱਖਣਾ, ਆ ਜੱਗ ਹੈਗਾ ਜੇ ਝੂਠਾ, ਪਰ ਜੇ ਇਸ ਝੂਠੇ ਜੱਗ ਦੇ ਵਿੱਚੋਂ ਵੀ ਪਾਰ ਉਤਰਨਾ ਨਾ, ਮਹਾਰਾਜ ਜੀ ਕਹਿੰਦੇ ਇੱਕ ਰਾਹ ਹੈਗਾ। ਸਾਹਿਬ ਜੀ ਕੀ ਰਾਹ ਆ? ਸਾਹਿਬ ਕਹਿੰਦੇ ਪਹਿਲੀ ਇਹ ਗੱਲ ਪੱਕੀ ਕਰੋ ਵੀ ਸਾਧੋ ਰਚਨਾ ਰਾਮ ਬਣਾਈ, ਆ ਸਭ ਰੱਬ ਦਾ ਪੈਦਾ ਕੀਤਾ ਹੋਇਆ ਹੈ, ਤੇ ਜੇ ਰੱਬ ਦੇ ਪੈਦਾ ਕੀਤੇ ਹੋਏ ਦਾ ਆਨੰਦ ਮਾਣਨਾ ਆ, ਮਹਾਰਾਜ ਪਹਿਲੇ ਪੰਕਤੀ ਵਿੱਚ ਤੇ ਅਖੀਰਲੀ ਪੰਕਤੀ ਦੇ ਵਿੱਚ ਬਖਸ਼ਿਸ਼ ਦੇ ਘਰ ਵਿੱਚ ਆਣ ਕੇ ਕਹਿੰਦੇ ਰਹਿਓ ਰਾਮ ਸਰਨਾਈ। ਕਹਿੰਦੇ ਜਾਓ ਉਸ ਪਰਮਾਤਮਾ ਦੀ ਯਾਦ ਵਿੱਚ ਡੁੱਬੇ ਰਹੋ, ਜਿਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਤੇ ਆਵਣ, ਸਹਿਜ ਸਮਾਵਣ ਸੰਗ। ਉਹ ਰੱਬ ਦੇ ਨਾਮ ਵਿੱਚ ਡੁੱਬੇ ਰਹੋ, ਉਹਦੀ ਸ਼ਰਨ ਵਿੱਚ ਪੈ ਜਾਓ। ਜਦੋਂ ਉਹਦੀ ਸ਼ਰਨ ਵਿੱਚ ਪਾਓਗੇ ਨਾ, ਰੱਬ ਨੇ ਤਰਸ ਕਰਕੇ ਆਹ ਤਿੰਨ ਕਿਰਪਾ ਮੇਰੇ ਤੁਹਾਡੇ ਤੇ ਕਰਨੀਆਂ। ਪਹਿਲੀ ਇਹ ਸਾਧੋ ਰਚਨਾ ਰਾਮ ਬਣਾਈ ਦੀ ਜਿਹੜੀ ਗੰਢ ਬੰਦ ਕੀਤੀ ਹੋਈ ਆ, ਦਰਵਾਜ਼ਾ ਬੰਦ ਕੀਤਾ, ਇਹ ਖੋਲ ਦੇਣਾ। ਦੂਜੀ ਰੱਬ ਨੇ ਕਿਰਪਾ ਇਹ ਕਰਨੀ ਆ, ਆ ਨਾਮ ਦੀ ਦਾਤ ਬਖਸ਼ਿਸ਼ ਕਰਕੇ ਆ ਜਿਹੜੇ ਕਾਮ ਕ੍ਰੋਧ ਤੰਗ ਕਰਦੇ, ਆ ਝੂਠਾ ਤਨ ਸਾਚਾ ਕਰ ਮਾਨਿਓ ਦਾ ਜਿਹੜਾ ਅੰਦਰ ਖਿਆਲ ਬਣਿਆ ਹੋਇਆ ਆ, ਆ ਜਿਉ ਬਾਦਰ ਕੀ ਛਾਈ ਦਾ ਜਿਹੜਾ ਭਰਮ ਅੰਦਰ ਟਿਕਿਆ, ਰੱਬ ਨੇ ਸਭ ਦੂਰ ਕਰ ਦੇਣੇ। ਜਦੋਂ ਰੱਬ ਨੇ ਇਹ ਦੂਰ ਕਰ ਦਿੱਤੇ, ਫਿਰ ਮਹਾਰਾਜ ਨੇ ਇੱਕ ਤਰਸ ਕਰਨਾ, ਪਤਾ ਕੀ? ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ ਦੀ ਖੇਡ ਵਰਤੇਗੀ। ਆਓ ਆਪਣੇ ਭਲੇ ਲਈ, ਦੁਨੀਆ ਦੇ ਭਲੇ ਲਈ ਇੱਕ ਤਰਲਾ ਜਿਹਾ ਕਰੀਏ, ਰੱਬਾ ਸਾਡੇ ਤੇ ਤਰਸ ਕਰ। ਐ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀਓ, ਐ ਸ਼ਹੀਦ ਸਿੰਘੋ, ਸਾਡੇ ਤੇ ਤਰਸ ਕਰੋ। ਮਹਾਰਾਜ ਜੀ ਮਿਹਰ ਦੇ ਘਰ ਵਿੱਚ ਆਓ, ਅਸੀਂ ਵੀ ਦੁਨੀਆਦਾਰ ਹਾਂ, ਸਾਨੂੰ ਨਹੀਂ ਪਤਾ ਕਿ ਸਾਧੂ ਰਚਨਾ ਰਾਮ ਬਣਾਈ ਦੀ ਖੇਡ ਕੀ ਹੈ। ਮਹਾਰਾਜ ਪਤਾ ਹੈ ਤੁਸੀਂ ਸਾਰਿਆਂ ਨੂੰ ਪੈਦਾ ਕੀਤਾ, ਪਰ ਆਹ ਜਿਹੜਾ ਪਾਪੀ ਮਨ ਹੈ ਨਾ, ਇਹ ਸਮਝਦਾ ਨਹੀਂ ਹੈ, ਦਿਲ ਨਹੀਂ ਮੰਨਦਾ ਇਹਨਾਂ ਗੱਲਾਂ ਨੂੰ। ਮਹਾਰਾਜ ਤਰਸ ਕਰੋ, ਆਪਣੀ ਸ਼ਰਨ ਵਿੱਚ ਪਾ ਲਓ। ਜਦੋਂ ਰੱਬ ਆਪਣੀ ਸ਼ਰਨ ਵਿੱਚ ਪਾਏਗਾ, ਫਿਰ ਉਹ ਸਾਧੂ ਰਚਨਾ ਰਾਮ ਬਣਾਈ ਵੀ ਦੱਸੂ, ਨਾਮ ਦੀ ਦਾਤ ਵੀ ਦੇਗਾ। ਸ਼ਰਨ ਪੈਣ ਦਾ ਮਤਲਬ ਨਾਮ ਦੀ ਦਾਤ ਮਿਲ ਗਈ, ਤੇ ਫਿਰ ਇਹਦੇ ਵਿੱਚੋਂ ਜੋ ਨਤੀਜਾ ਨਿਕਲਣਾ ਉਹ ਪਰਮਾਤਮਾ ਦਾ ਸੰਗ, ਉਸ ਪਰਮਾਤਮਾ ਦੀ ਅਭੇਦਤਾ, ਉਹ ਵੀ ਬਖਸ਼ਿਸ਼ ਹੋਏਗੀ। ਆਪਣੇ ਲਈ, ਸਭਨਾਂ ਲਈ ਤੇ ਦਾਸ ਲਈ ਵੀ ਅਰਦਾਸ ਕਰਨੀ। ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਜੀ ਆਇਆਂ ਨੂੰ। ਸਤਿਗੁਰੂ ਤਰਸ ਕਰਨ, ਸਭਨਾਂ ਤੁਹਾਡੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ, ਕਾਰੋਬਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਸਭ ਨੇ ਆਪਣਾ ਸਹਿਯੋਗ ਬਖਸ਼ਦੇ ਰਹਿਣਾ, ਪਿਆਰ ਅਸੀਸਾਂ ਬਖਸ਼ਦੇ ਰਹਿਣਾ। ਮਹਾਰਾਜ ਤਰਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।